ਨਮਸਕਾਰ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਜਿਸ ਤਰ੍ਹਾਂ ਸਭ ਨੂੰ ਪਤਾ ਹੈ, ਹੜ੍ਹਾਂ ਦੀ ਸਥਿਤੀ ਬਣੀ ਹੋਈ ਸੀ, ਜਿਹੜਾ ਲਗਭਗ ਅੱਜ ਦਸ ਨੌ ਤੋਂ ਦਸ ਫੁੱਟ ਪਾਣੀ
ਆਰ
ਉਤਰ ਗਿਆ ਹੈ। ਪਰੰਤੂ ਜਿਹੜੇ ਸੇਵਾਦਾਰ ਸੇਵਾ ਕਰ ਰਹੇ ਸਨ, ਸਾਡੇ ਨਾਲ ਮੌਜੂਦ ਨੇ ਮੱਖਣ ਰਾਮ ਹਲਵਾਈ ਹੌਜ ਇਲਿਆਸ ਗੰਦਰ।
ਆਰ
ਹਾਂ ਮੱਖਣ ਰਾਮ ਜੀ, ਰਾਮ ਰਾਮ।
ਰਾਮ ਰਾਮ ਜੀ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਕੋਲ ਆਉਂਦੇ ਹੋ ਔਰ ਸਾਡੀਆਂ ਗੱਲਾਂ ਇਸ ਸੰਸਾਰ 'ਚ ਬੈਠੇ, ਪੂਰੇ ਇੰਡੀਆ 'ਚ ਬੈਠੇ ਲੋਕਾਂ ਤੱਕ ਪਹੁੰਚਾਉਂਦੇ ਹੋ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅ, ਮੱਖਣ ਰਾਮ ਜੀ, ਗੱਲ ਕਰ ਲਈਏ ਹੜ੍ਹਾਂ ਦੀ ਸਥਿਤੀ, ਅੱਜ ਪਾਣੀ ਥੋੜ੍ਹਾ ਕਾਫੀ ਨਾਰਮਲ ਹੋਇਆ ਹੈ, ਤਾਂ ਤੁਸੀਂ ਉਹਨਾਂ ਜਗ੍ਹਾ ਤੇ ਆਪਣਾ ਲੰਗਰ ਪਾਣੀ ਲੈ ਕੇ ਪਹੁੰਚਦੇ ਹੋ ਪੀੜਤ ਪਰਿਵਾਰਾਂ ਵਾਸਤੇ, ਤਾਂ ਕਿਸ ਤਰ੍ਹਾਂ ਦੇ ਇਸ ਟਾਈਮ ਦੇ ਜਿਹੜੇ ਮੌਜੂਦਾ ਹਾਲਾਤ ਨੇ?
ਹਾਲਾਤ ਤਾਂ ਵੀਰ ਜੀ ਅੱਜ ਵੀ ਉਹੀ ਮਾੜੇ ਹਾਲਾਤ ਨੇ, ਬਹੁਤ ਪਾਣੀ ਮਕਾਨਾਂ 'ਚ ਬਹੁਤ ਚੜ੍ਹ ਗਿਆ ਸੀ। ਅਸੀਂ ਜਿੰਨੇ ਵੀ ਹੜ੍ਹ ਪੀੜਤ ਪਰਿਵਾਰ ਉੱਥੇ ਬੈਠੇ ਨੇ, ਸਾਡੀ ਇਹੀ ਵਾਰ-ਵਾਰ ਅਪੀਲ ਹੈ, ਆਪਾਂ ਫਸਲਾਂ ਤਾਂ ਗਵਾ ਲਈਆਂ ਪਰ ਆਪਾਂ ਪਰਿਵਾਰ ਨਾ ਗਵਾਈਏ। ਫਸਲਾਂ ਤਾਂ ਫਿਰ ਉਗਾ ਲਾਂਗੇ, ਪਰਿਵਾਰ ਦੁਬਾਰਾ ਨਹੀਂ ਮਿਲਦੇ ਹੁੰਦੇ। ਤਾਂ ਸਾਡੀ ਇਹ ਬੇਨਤੀ, ਤੁਸੀਂ ਆਪਣੇ ਆਪਣੇ ਘਰਾਂ 'ਚੋਂ ਜੇ ਘਰੇ ਜਾਣਾ ਤਾਂ ਘੱਟ ਤੋਂ ਘੱਟ ਮਹੀਨਾ ਡੇਢ ਬਾਹਰ ਸੋਇਆ ਜੇ। ਮਕਾਨ ਸੁੱਕਣਗੇ, ਕਈ ਡਿੱਗਣਗੇ, ਕਈ ਪਾਟਣਗੇ, ਬਹੁਤ ਮੁਸ਼ਕਲਾਂ ਆਉਣਗੀਆਂ। ਤਾਂ ਸਾਡੀ ਸਾਰੇ ਪਰਿਵਾਰਾਂ ਨੂੰ ਇਹੀ ਬੇਨਤੀ ਹੈ ਵੀ ਆਪੋ ਆਪਦੇ ਘਰਾਂ ਤੋਂ ਬਾਹਰ ਸੌਣਾ ਬਾਈ ਜੀ, ਅੰਦਰ ਨਾ ਕੋਈ ਸੋਇਆ ਜੇ। ਉਹ ਨਾ ਹੋਵੇ ਕੋਈ ਲਾਲਚ ਕਰ ਜੇ ਵੀ ਤਰੇੜ ਪੈਂਦੀ, ਬਿਸਤਰਾ ਗਿੱਲਾ ਹੋ ਜਾਂਦਾ। ਗਿੱਲਾ ਬਿਸਤਰਾ ਤਾਂ ਸੁਕਾ ਲਾਂਗੇ, ਪਰ ਕੋਈ ਜੀ ਗਿਆ ਆਪਣਾ, ਉਹ ਮੁੜ ਕੇ ਵਾਪਸ ਨਹੀਂ ਆਉਣਾ।
ਹਾਂ, ਮੀਡੀਆ ਰਿਪੋਰਟਾਂ ਮੁਤਾਬਕ ਗੱਲ ਕਰ ਲਈਏ, ਇੱਕ ਤੁਸੀਂ ਬੜਾ ਵੱਡਾ ਵਾਅਦਾ ਕੀਤਾ ਹੈ, ਜਿਹੜੇ ਗਰੀਬ ਘਰ ਦੋ ਕਿੱਲੇ ਘੱਟ ਤੋਂ ਜ਼ਮੀਨ ਵਾਲੇ ਹੋਣਗੇ, ਉਹਨਾਂ ਦੇ ਅਸੀਂ ਜਿਹੜਾ ਹਲਵਾਈ ਦੀ ਸੇਵਾ ਫ੍ਰੀ ਕਰਾਂਗੇ।
ਹਾਂਜੀ, ਉਹ ਸਾਡਾ ਮੰਨ ਲਓ ਸੰਸਥਾ, ਅਸੀਂ ਜੋ ਕਲੱਬ ਬਣਾਇਆ ਮੁੰਡਿਆਂ ਨੇ ਰਲ ਕੇ, ਹੌਜ਼ ਉਰਫ ਗੰਧੜ ਪਿੰਡ ਕੀੜਿਆਂ ਵਾਲਾ ਔਰ ਆਸੇ-ਪਾਸੇ ਦੇ ਪਿੰਡਾਂ ਦੇ ਸਹਿਯੋਗ ਨਾਲ, ਮੇਰਾ ਹਲਵਾਈ ਦਾ ਕੰਮ ਹੈ, ਕੈਟਰਿੰਗ ਦਾ ਕੰਮ ਹੈ। ਮੈਂ ਇਹ ਸੋਚਿਆ ਕਿਉਂ ਨਾ ਇਹਨਾਂ ਪਰਿਵਾਰਾਂ ਦੀ ਸੇਵਾ ਕੀਤੀ ਜਾਏ। ਕਮਾਈ ਤਾਂ ਆਪਾਂ ਬਥੇਰੀ ਕਰਦੇ ਪਏ ਹਾਂ, ਪਰ ਇਹਨਾਂ ਦੀ ਸੇਵਾ ਕੀਤੀ ਜਾਏ। ਤਾਂ ਅਸੀਂ ਫੈਸਲਾ ਲਿਆ, ਇੱਕ ਥੱਲੇ ਕਿੱਲੇ ਤੋਂ ਥੱਲੇ ਜੋ ਮੇਰੀਆਂ ਧੀਆਂ ਭੈਣਾਂ ਦੇ, ਇਸ ਤੋਂ ਬਾਅਦ ਕਈ ਪਰਿਵਾਰਾਂ ਨੇ ਵਿਆਹ ਕਰਨੇ ਨੇ, ਉਹਨਾਂ ਦੀ ਜੋ ਸਿਰਫ ਹਲਵਾਈ ਦੀ ਲੇਬਰ ਹੈ ਉਹ ਨਹੀਂ ਲਈ ਜਾਵੇਗੀ, ਉਹ ਅਸੀਂ ਵਿਆਹ ਫ੍ਰੀ ਕਰਕੇ ਦਿਆਂਗੇ ਭਾਜੀ।
ਅ, ਦੂਸਰੀ ਗੱਲ ਕਰ ਲਈਏ, ਜਿਹੜੇ ਅੱਜ ਕੱਲ੍ਹ ਜਿਵੇਂ ਸਰਕਾਰ ਦੇ ਵੱਲੋਂ ਸਕੂਲ ਬੰਦ ਕਰ ਅਸੀਂ ਫੀਸਾਂ ਨੇ, ਉਹ ਹੁਣ ਇਹੋ ਜਿਹੀ ਸਥਿਤੀ 'ਚ ਕਿਸ ਤਰ੍ਹਾਂ ਭਰਨਾ?
ਅਸੀਂ ਅਸੀਂ ਜੋ ਮੇਰੇ ਪੂਰੇ ਇੰਡੀਆ 'ਚ ਜਾਂ ਪੂਰੇ ਭਾਰਤ ਜਾਂ ਮੰਨ ਲਓ ਬਾਹਰ ਬੈਠੇ ਐਨ ਆਰ ਆਈ ਵੀਰ, ਜੋ ਸਾਡੇ ਪੰਜਾਬ ਤੋਂ ਹੀ ਉੱਠ ਕੇ, ਇਸੇ ਪੰਜਾਬ ਤੋਂ ਉੱਠ ਕੇ ਜਾ ਕੇ ਅੱਜ ਕਰੋੜਾਂਪਤੀ ਭਰਾ ਬਣ ਗਏ ਨੇ, ਜਿਨ੍ਹਾਂ ਨੂੰ ਰੱਬ ਨੇ ਬਹੁਤ ਕੁਝ ਬਖਸ਼ਿਆ, ਅਸੀਂ ਉਹਨਾਂ ਵੀਰਾਂ ਨੂੰ ਬੇਨਤੀ ਕਰਨੇ ਆ ਵੀ ਜਿੰਨੀਆਂ ਵੀ ਛੋਟੀਆਂ ਛੋਟੀਆਂ ਬੱਚੀਆਂ, ਤੁਸੀਂ ਆਪਦਾ ਕੋਈ ਮੈਂਬਰ ਬਾਰਡਰ 'ਤੇ ਭੇਜੋ, ਆ ਕੇ ਦੇਖੋ, ਫੀਸਾਂ ਬਹੁਤ ਭਰਨ ਵਾਲੀਆਂ ਨੇ ਮੇਰੀਆਂ ਭੈਣਾਂ ਦੀਆਂ। ਤੁਸੀਂ ਆਪ ਆ ਕੇ ਖੁਦ ਫੀਸਾਂ ਭਰੋ ਤਾਂ ਜੋ ਕਿ ਇਹ ਸਕੂਲ ਜਾ ਸਕਣ, ਇਹਨਾਂ ਦੀ ਪੜ੍ਹਾਈ ਪੜ੍ਹਾਈ ਨਾ ਬਰਬਾਦ ਹੋ ਸਕੇ। ਇਹਨਾਂ ਦੇ ਪੇਪਰ ਹੋਣੇ ਨੇ, ਪੇਪਰ ਦੇ ਲੈਣ। ਆਉਣ ਵਾਲੇ ਸਮੇਂ 'ਚ ਇਹੀ ਸਾਡੀਆਂ ਧੀਆਂ ਭੈਣਾਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਜਾਣ, ਤਾਂ ਜੋ ਕੱਲ੍ਹ ਨੂੰ ਸਾਨੂੰ ਕੋਈ ਇਹੋ ਜਿਹੀ ਮਜਬੂਰੀ ਪੈਂਦੀ ਤਾਂ ਸਾਡਾ ਇਹ ਸਾਥ ਦੇ।
ਜੀ।
ਗੱਲ ਸਾਥ ਦੀ ਕੀਤੀ ਹੈ, ਤੁਹਾਡਾ ਸਾਥ ਦੇਣ ਜਿਹੜੀਆਂ ਸੰਸਥਾ ਆ ਰਹੀਆਂ ਨੇ, ਲੰਗਰ ਪਾਣੀ ਚਲਾ ਰਹੇ ਸੰਸਥਾ ਆ ਰਹੀਆਂ, ਉਹਨਾਂ ਦਾ ਕਿਸ ਤਰ੍ਹਾਂ ਦਾ ਰਵੱਈਆ ਰਹਿੰਦਾ? ਜਿਵੇਂ ਕੁਛ ਮੀਡੀਆ ਮੁਤਾਬਕ ਖਬਰਾਂ ਆਈਆਂ ਵੀ ਕਾਫੀ ਇੱਥੇ ਜਿਹੜੇ ਹੁੱਲੜਬਾਜ਼ ਲੋਕ ਹੁੰਦੇ ਨੇ, ਇੱਟਾਂ ਰੋੜੇ ਚਲਾਉਂਦੇ।
ਭਾਜੀ, ਇਸ ਕੈਂਪ 'ਚ ਪਚਾਨਵੇਂ ਪ੍ਰਤੀਸ਼ਤ ਲੋਕ ਬਿਲਕੁਲ ਸਹੀ ਨੇ। ਕੁਝ ਚਾਰ ਪੰਜ ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਤਾਂ ਹਰੇਕ ਪਿੰਡ 'ਚ ਹੀ ਹੁੰਦੇ ਨੇ ਤਕਰੀਬਨ, ਲਾ ਲਓ ਕਿਤੇ ਵੀ ਚਲੇ ਜਾਂਦੇ ਆਪਾਂ ਨੂੰ ਮਿਲ ਜਾਂਦੇ ਨੇ ਇਹੋ ਜਿਹੇ। ਮੰਨ ਲਓ ਲੋਕ ਬਹੁਤ ਵਧੀਆ ਬੈਠੇ ਨੇ, ਸੰਸਥਾ ਨੇ ਬਹੁਤ ਸੇਵਾ ਕੀਤੀ ਹੈ। ਜੋ ਸਾਡਾ ਅਸੀਂ ਲੰਗਰ ਲਾ ਰੱਖਿਆ ਹੈ ਬਾਬਾ ਸ਼੍ਰੀ ਊਧਮ ਸਿੰਘ ਕਲੱਬ ਪਿੰਡ ਹੌਜ਼ ਗੰਧੜ ਔਰ ਪਿੰਡ ਕੀੜਿਆਂ ਵਾਲੇ ਤਰਫ ਔਰ ਆਸੇ-ਪਾਸੇ ਦੇ ਸੰਯੋਗ ਨਾਲ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਉੱਤਰਾਖੰਡ ਜਿੱਥੋਂ ਵੀ ਲੋਕ ਆਏ ਉਹਨਾਂ ਦੇ ਸੰਯੋਗ ਨਾਲ ਅਸੀਂ ਲੰਗਰ ਲਾਇਆ, ਤਾਂ ਜੋ ਦੋ ਟਾਈਮ ਦਾ ਲੰਗਰ ਅਸੀਂ ਪਹਿਲੇ ਦਿਨ ਤੋਂ ਇਹ ਪ੍ਰਣ ਕੀਤਾ, ਜਿੰਨੀ ਦੇਰ ਤੱਕ ਇਹ ਲੋਕ ਬੈਠਣਗੇ ਉਨੀ ਦੇਰ ਤੱਕ ਅਸੀਂ ਇਹਨਾਂ ਨੂੰ ਲੰਗਰ ਛਕਾਵਾਂਗੇ। ਜਿੱਦਣ ਇਹ ਆਪਣੇ ਘਰਾਂ ਨੂੰ ਗਏ ਉੱਦਣ ਇਹਨਾਂ ਭਰਾਵਾਂ ਕੋਲੋਂ ਛੁੱਟੀ ਲੈ ਕੇ ਅਸੀਂ ਵੀ ਆਪਣੇ ਘਰਾਂ 'ਚ ਜਾਵਾਂਗੇ ਔਰ ਆਪਣੇ ਆਪ ਕੰਮਕਾਰ ਲੱਗਾਂਗੇ।
ਕੰਮਾਂ ਕਾਰਾਂ ਦੀ ਗੱਲ ਕੀਤੀ ਹੈ, ਜੇ ਐਡਾ ਉਪਰਾਲਾ ਕਰ ਲਿਆ ਇੱਕ ਜਿਹੜਾ ਕੰਨਿਆ ਦਾਨ ਵਾਸਤੇ ਜਿਹੜਾ ਹਲਵਾਈ ਤੌਰ 'ਤੇ ਸੇਵਾ ਕਰਦੇ, ਫਿਰ ਘਰ ਦਾ ਸਿਸਟਮ ਕਿਵੇਂ?
ਭਾਜੀ, ਘਰ ਦਾ ਸਿਸਟਮ ਵੀ ਚਲਾਵਾਂਗੇ, ਬਾਹਰ ਕੰਮ ਉਹ ਵੀ ਦੇਖਾਂਗੇ। ਜੋ ਇਹਨਾਂ ਦਾ ਬੇੜਾ ਚੱਕਿਆ ਉਹ ਪਹਿਲਾਂ ਪਾਰ ਕਰਾਂਗੇ, ਆਪਦਾ ਕੰਮ ਦਾ ਕੋਈ ਚੱਕਰ ਨਹੀਂ, ਆਪਾਂ ਸਾਰੀ ਉਮਰ ਕਮਾਈ ਕਰਨੀ ਹੈ ਭਾਜੀ। ਮੰਨ ਲਓ ਸਭ ਤੋਂ ਪਹਿਲਾਂ ਜੋ ਅਸੀਂ ਮੁੰਡਿਆਂ ਨੌਜਵਾਨਾਂ ਨੇ ਬੇੜਾ ਚੱਕਿਆ, ਜੋ ਉਹਦਾ ਅੱਜ ਸਾਨੂੰ ਰਿਜ਼ਲਟ ਵੀ ਆਇਆ, ਸਾਡੇ ਕੋਲ ਇੱਕ ਦੋ ਵਿਆਹ ਆਏ ਨੇ, ਉਹ ਭਾਜੀ ਸਾਨੂੰ ਮਿਲਣ ਆ ਰਹੇ ਨੇ ਅੱਜ, ਇਹ ਨਹੀਂ ਪਤਾ ਕਿਹੜੀ ਕਿੱਥੋਂ ਦੇ ਨੇ, ਬਸ ਹੋਰ ਘੰਟੇ ਤੱਕ ਪਹੁੰਚਣ ਵਾਲੇ ਨੇ। ਅਸੀਂ ਜੋ ਗੱਲ ਕਹੀ ਅਸੀਂ ਉਹਦੇ 'ਤੇ ਸਾਰਾ ਕਲੱਬ ਸਾਡਾ ਪਿੰਡ ਕੀੜਿਆਂ ਵਾਲਾ, ਜਿੰਨੇ ਵੀ ਨੌਜਵਾਨ ਸਾਡੇ ਨਾਲ ਖੜ੍ਹੇ ਨੇ ਜਾਂ ਕੋਈ ਬਾਹਰੋਂ ਸਾਡੇ ਨਾਲ ਜੁੜਿਆ, ਅਸੀਂ ਪੂਰੇ ਉਤਰਾਂਗੇ ਭਾਜੀ ਉਸ ਗੱਲ।
ਜੀ, ਇਹ ਇਹ ਸਨ ਹੌਜ਼ ਇਲਿਆਸ ਗੰਧੜ ਦੇ ਮੱਖਣ ਰਾਮ ਹਲਵਾਈ।
ਲੈਂਦੇ ਪੰਜਾਬ ਦੀ ਗੱਲ।
ਤੇ ਅਸੀਂ ਗੱਲ ਕਰ ਲਈਏ ਜਿਸ ਤਰ੍ਹਾਂ ਇਹਨਾਂ ਨੇ ਆਪਣੀਆਂ ਸੇਵਾਵਾਂ ਦਾ ਪਰਚੀਚਾ ਦਿੱਤਾ, ਨੰਬਰ ਅਸੀਂ ਨਾਲ ਲਾ ਦਿਆਂਗੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਕਿਸੇ ਵੀ ਗਰੀਬ ਨੇ ਕਿੱਲੇ ਦੋ ਕਿੱਲੇ ਵਾਲੇ ਤੋਂ ਘੱਟ ਜ਼ਮੀਨ ਵਾਲਾ ਇਹਨਾਂ ਨਾਲ ਸੰਪਰਕ ਕਰਕੇ ਹਲਵਾਈ ਦੀ ਸੇਵਾ ਫ੍ਰੀ ਕਰਨਗੇ। ਮੈਂ ਤੁਹਾਡਾ ਗੁਰਦੀਪ ਵਰਵਲ ਰਾਜਵਿੰਦਰ ਦੇ ਨਾਲ ਖਾਸ ਰਿਪੋਰਟ।